ਫਿਲੌਰ ਦੇ ਪਿੰਡ ਕੰਗ ਰਾਇਆ ਦੇ ਵਿੱਚ ਉਸ ਵੇਲੇ ਮਾਹੌਲ ਖਰਾਬ ਹੋ ਗਿਆ ਜਦੋਂ ਇੱਕ ਵਿਅਕਤੀ ਦੇ ਵੱਲੋਂ ਰਵਿਦਾਸ ਮਹਾਰਾਜ ਦੇ ਬਾਰੇ ਅਪਸ਼ਬਦ ਬੋਲੇ ਗਏ ਅਤੇ ਉਸ ਤੋਂ ਬਾਅਦ ਉਸ ਦੇ ਭਰਾ ਦੇ ਵੱਲੋਂ ਬਾਬਾ ਸਾਹਿਬ ਅੰਬੇਡਕਰ ਬਾਰੇ ਵੀ ਅਪਸ਼ਬਦ ਬੋਲੇ ਗਏ, ਜਿਸ ਤੋਂ ਬਾਅਦ ਰਵਿਦਾਸ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਇਹ ਅਪਸ਼ਬਦ ਬੋਲੇ ਗਏ ਨੇ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗਰਾਈਆਂ ਵਿਖੇ ਪ੍ਰਭਾਤ ਫੇਰੀ ਜਿਹੜੀ ਕੱਢੀ ਗਈ ਸੀ, ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ, ਰਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ, ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ। ਉੱਥੇ ਜਦੋਂ ਸਾਡੀ ਸੰਗਤ ਪ੍ਰਭਾਤ ਫੇਰੀ ਲੈ ਕੇ ਗਈ ਪਿੰਡ ਦੇ ਦੱਸਣ ਮੁਤਾਬਕ, ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਾਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜੈਕਾਰਾ ਬੁਲੰਦ ਨਹੀਂ ਕੀਤਾ। ਜਦੋਂ ਪ੍ਰਭਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜੈਕਾਰਾ ਲਾਓ, ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਤੀ, ਉਹਨਾਂ ਦੇ ਵਰਡ ਸੀ ਕਿ ਅਸੀਂ ਨਹੀਂ ਜਾਣਦੇ ਰਵਿਦਾਸ ਕੌਣ ਆ। ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜੈਕਾਰਾ ਲਾਵੇ, ਸੁਖਵੰਤ ਸਿੰਘ ਤੇ ਜਸਵੰਤ ਸਿੰਘ ਜਿਹੜੇ ਦੋਨੋਂ ਭਰਾ ਆ, ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਿਰ ਆ, ਇੱਥੋਂ ਲੈ ਕੇ ਕਿ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ, ਉਹਦੀ ਦੇਣ ਕੀ ਆ? ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ, ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ 'ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਪ੍ਰਤੀ ਵੀ ਕਿਹਾ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲ ਹੀ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ, ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ, ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ ਉਹ।
ਇਸ ਵਿਰੋਧ ਤੋਂ ਬਾਅਦ ਫਿਲੌਰ ਦੇ ਥਾਣਾ ਮੁਖੀ ਸੰਜੀਵ ਕਪੂਰ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਇੱਥੇ ਆ ਕੇ ਅਸੀਂ ਅ, ਸਾਰੀ ਜੋ ਪੜਤਾਲ ਕੀਤੀ ਹੈ, ਪੜਤਾਲ ਤੋਂ ਗੱਲ ਜੋ ਹਜੇ ਪਬਲਿਕਲੀ ਗੱਲ ਕਲੀਅਰ ਹੋਈ ਹੈ ਕਿ ਕੱਲ ਗੁਰੂ ਮਹਾਰਾਜ ਦੇ ਅ, ਗੁਰਪੁਰਬ ਨੂੰ ਲੈ ਕੇ ਉਤਸਵ ਸੀਗਾ, ਜਿਹਦੇ ਵਿੱਚ ਅ, ਚਾਹ ਦਾ ਲੰਗਰ ਅ, ਗੁਰਦੁਆਰਾ ਸਾਹਿਬ ਕੰਗਰਾਈਆਂ ਵਿਖੇ ਲਗਾਇਆ ਗਿਆ ਸੀਗਾ। ਉਹਦੇ ਵਿੱਚ ਪਿੰਡ ਦੇ ਲੜਕਾ ਇੱਕ ਮੁਕੇਸ਼ ਕੁਮਾਰ ਤੇ ਹਰਸ਼ ਕਾਂਗੜ, ਜੋ ਕਿ ਜਿਸਨੇ ਕਿ ਪਾਠੀ ਸੀ ਜਸਵੰਤ ਸਿੰਘ, ਉਹਨੂੰ ਪੁੱਛਿਆ ਕਿ ਤੁਸੀਂ ਜੈਕਾਰਾ ਕਿਉਂ ਨਹੀਂ ਲਗਾਇਆ। ਉਸ ਚੀਜ਼ ਨੂੰ ਲੈ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਤੇ ਉਸਦੇ ਭਰਾ ਸੋਨੂ ਨੇ ਕੁਝ ਅਪਸ਼ਬਦ ਕਹੇ ਨੇ, ਜਿਹਦੇ ਸੰਬੰਧੀ ਅ, ਅੱਜ ਪਿੰਡ ਦੇ ਵਿੱਚ ਆਏ ਹਾਂ ਤੇ ਜੋ ਅ, ਜੋ ਵੀ ਪੜਤਾਲ ਦੌਰਾਨ ਚੀਜ਼ ਆਏਗੀ, ਅਸੀਂ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਦਰਸ਼ਨ ਸਿੰਘ, ਜੋ ਕਿ ਇੱਥੇ ਸਰਪੰਚ, ਉਹਦੇ ਬਿਆਨ ਦਰਜ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਕ ਜ਼ਾਬਤਾ ਅਨੁਸਾਰ ਕਾਰਵਾਈ ਕਰ ਰਹੇ
ਠੀਕ ਹੈ ਸਰ। ਸਰ, ਇਸ ਮਾਮਲੇ ਵਿੱਚ ਕੋਈ ਬੰਦਾ ਕਾ- ਕਾਬੂ ਵੀ ਕੀਤਾ ਹੈਗਾ ਸਰ?
ਹਾਂ। ਹਜੇ ਕਾਰਵਾਈ ਚੱਲ ਰਹੀ ਹੈ, ਹਜੇ ਪੜਤਾਲ ਚੱਲ ਰਹੀ ਹੈ, ਪੜਤਾਲ ਦੌਰਾਨ ਹੀ ਕਲੀਅਰ ਹੋਏਗਾ ਕੀ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।